ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਹੋਈ, ਕਿਹੜੇ ਮਸਲਿਆਂ ਤੇ ਹੋਈ ਜੀ?
ਹਾਂਜੀ, ਅੱਜ ਜ਼ਿਲ੍ਹਾ ਫਾਜ਼ਿਲਕੇ ਦੀ ਜਿਹੜੀ ਆ ਜ਼ੋਨ ਕਮੇਟੀ ਲਾਧੂਕੇ, ਉਹਦੀ ਮੀਟਿੰਗ ਲਾਧੂਕੇ ਮੰਡੀ ਦੇ ਵਿੱਚ ਹੋਈ ਆ। ਇਸ ਮੀਟਿੰਗ ਦੇ ਵਿੱਚ ਲਗਭਗ ਦੇ ਕਰੀਬ 15 ਪਿੰਡ ਹਾਜ਼ਰ ਹੋਏ, 15 ਪਿੰਡਾਂ ਦੇ ਨੁਮਾਇੰਦੇ ਹਾਜ਼ਰ ਹੋਏ ਆ। ਸਾਡੀਆਂ ਭੈਣਾਂ ਵੀ ਸ਼ਾਮਲ ਹੋਈਆਂ ਵਾ ਤੇ ਫੈਸਲੇ ਕੀਤੇ ਗਏ ਆ। ਸਭ ਤੋਂ ਵੱਡਾ ਫੈਸਲਾ ਤੇ ਇਹ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ 1 ਤੇ 2 ਤਰੀਕ ਨੂੰ ਵੱਡੇ ਇਕੱਠ ਕਰਕੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਤੇ ਜਿਹੜੀ ਮੀਟਿੰਗਾਂ ਕਰਕੇ ਪਿੰਡ ਪੱਧਰੀ ਤੇ ਉਹਦੀਆਂ ਜਿਹੜੀਆਂ ਵੀਡੀਓ ਆ, ਉਹ ਸੋਸ਼ਲ ਮੀਡੀਆ ਤੇ ਪਾਈਆਂ ਜਾਣਗੀਆਂ। ਪਿੰਡਾਂ 'ਚ ਮੀਟਿੰਗਾਂ ਕੀਤੀਆਂ ਜਾਣ, ਜੋ ਸੂਬੇ ਦਾ ਪ੍ਰੋਗਰਾਮ ਹੈ, ਜੋ ਸੂਬੇ ਵੱਲੋਂ ਪ੍ਰੋਗਰਾਮ ਦਿੱਤਾ ਕਿ 1 ਤੇ 2 ਤਰੀਕ ਨੂੰ ਸਾਰੇ ਪੰਜਾਬ ਦੇ ਪਿੰਡਾਂ 'ਚ ਮੀਟਿੰਗਾਂ ਹੋਣੀਆਂ ਵਾ, ਪਿੰਡ ਪੱਧਰੀ। ਇੱਕ ਤਾਂ ਉਹ ਇਹਨਾਂ ਨੇ ਮਤਾ ਪਾਸ ਕਰ ਲਿਆ। ਇਸ ਤੋਂ ਇਲਾਵਾ ਇਹਨਾਂ ਨੇ ਮਤਾ ਪਾਸ ਕੀਤਾ ਵਾ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਰਪਲੱਸ ਜ਼ਮੀਨਾਂ ਵਾ, ਪਿਛਲੇ 70 ਸਾਲ ਤੋਂ ਲੁੱਟ ਕੇ ਬਣਾਈਆਂ ਦਰਬਾਰੀਆਂ ਨੇ, ਅਧਿਕਾਰੀਆਂ ਨੇ, ਪੁਜਾਰੀਆਂ ਤੇ ਵਪਾਰੀਆਂ ਨੇ, ਜਿੰਨੇ ਵੀ ਵੋਟਾਂ ਨਾਲ ਸਰਕਾਰ ਬਣੀ ਹੈ, ਚਾਹੇ ਉਹ ਮੁੱਖ ਮੰਤਰੀ ਬਣਿਆ, ਚਾਹੇ ਮੰਤਰੀ ਬਣੇ, ਚਾਹੇ ਐਮਐਲਏ ਬਣੇ, ਕਿਸੇ ਵੀ ਪਾਰਟੀ ਦੇ ਹੋਣ, ਚਾਹੇ ਹੋਣ ਵਾਲੇ ਜਿਹੜੇ ਆ, ਚਾਹੇ ਅਫਸਰਸ਼ਾਹੀ, ਜਿੰਨੀ ਵੱਡੀ ਅਫਸਰਸ਼ਾਹੀ ਹੈ ਉਹ ਤੇ ਨਾਲ ਪੁਜਾਰੀ ਤੇ ਨਾਲ ਵਪਾਰੀ ਕਾਰਪੋਰੇਟ, ਇਹਨਾਂ ਸਾਰਿਆਂ ਦੀ ਇਨਕੁਆਇਰੀ ਕੀਤੀ ਜਾਵੇ, ਜਾਂਚ ਬਿਠਾਈ ਜਾਵੇ ਉੱਚ ਪੱਧਰੀ ਕਿ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ, ਤੇ ਇਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਨਜਾਇਜ਼ ਬਣਾਈਆਂ ਹੋਈਆਂ, ਉਹ ਸਾਰੀਆਂ ਜ਼ਬਤ ਕੀਤੀਆਂ ਜਾਣ, ਜ਼ਮੀਨਾਂ ਵੀ ਤੇ ਜਾਇਦਾਦਾਂ ਵੀ। ਉਹ ਸਾਰੀਆਂ ਹੀ ਗਰੀਬਾਂ 'ਚ ਵੰਡੀਆਂ ਜਾਣ। ਹਰ ਗਰੀਬ ਨੂੰ ਜਿਹੜਾ ਪੰਜਾਬ ਦਾ ਵਾ, ਇਹ ਜ਼ਮੀਨਾਂ ਵਾ, ਉਹਨੂੰ 5-5 ਕਿੱਲੇ ਜ਼ਮੀਨ ਦਿੱਤੀ ਜਾਵੇ। ਜਿਹੜਾ ਥੋੜ੍ਹ ਜ਼ਮੀਨੇ ਆ, 5 ਕਿੱਲੇ ਤੋਂ ਘੱਟ ਵਾਲੇ ਆ, ਉਹਨਾਂ ਦੀ 5 ਕਿੱਲੇ ਪੂਰੀ ਕੀਤੀ ਜਾਵੇ। ਇਹ ਇਹਨਾਂ ਨੇ ਅੱਜ ਮਤਾ ਪਾਸ, ਇਸ ਫਾਜ਼ਿਲਕੇ ਦੇ ਜਿਹੜੀ ਆ ਜ਼ੋਨ ਹੈ, ਇਹਨਾਂ ਨੇ ਮਤਾ ਪਾਸ ਕੀਤਾ ਵਾ। ਤੇ ਇਸ ਤੋਂ ਇਲਾਵਾ 1972 ਵਿੱਚ ਲੈਂਡ ਸੀਲਿੰਗ ਐਕਟ ਬਣਿਆ ਵਾ, ਜ਼ਮੀਨ ਹੱਦਬੰਦੀ ਕਾਨੂੰਨ। ਜ਼ਮੀਨ ਹੱਦਬੰਦੀ ਕਾਨੂੰਨ ਹਿੰਦੁਸਤਾਨ 'ਚ ਲਾਗੂ ਕੀਤਾ ਜਾਵੇ, ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਲਾਗੂ ਕਰੇ। 17.5 ਏਕੜ ਤੋਂ ਵੱਧ ਜਿਹਦੇ ਕੋਲ ਵੀ ਜ਼ਮੀਨ ਹੈ, ਚਾਹੇ ਉਹ ਕੋਈ ਮੁੱਖ ਮੰਤਰੀ ਰਿਹਾ, ਚਾਹੇ ਮੰਤਰੀ ਰਿਹਾ, ਚਾਹੇ ਐਮਐਲਏ ਰਿਹਾ, ਕਦੋਂ ਵੀ ਰਿਹਾ, ਚਾਹੇ ਅਫਸਰ ਰਿਹਾ ਕਦੋਂ ਵੀ, ਜਾਂ ਹੁਣ ਆ, ਜਾਂ ਹੋਰ ਹੈ ਜਿੰਨੇ ਵੀ ਦੋ ਨੰਬਰ ਤੇ ਧੰਦਾ ਕਰਨ ਵਾਲੇ ਲੁਟੇਰੇ, ਪੁਜਾਰੀ ਆ, ਵਪਾਰੀ ਆ, ਕੋਈ ਆ, ਉਹਨਾਂ ਸਾਰਿਆਂ ਨੂੰ 17.5 ਏਕੜ ਦੀ ਹੱਦਬੰਦੀ ਕਾਨੂੰਨ 'ਚ ਲਿਆਂਦਾ ਜਾਵੇ ਤੇ ਜਿੰਨੀ ਵਾਧੂ ਜ਼ਮੀਨ ਹੈ ਸਾਰੀ ਜ਼ਬਤ ਕਰਕੇ ਉਹ ਬੇਜ਼ਮੀਨਾਂ 'ਚ ਵੰਡੀ ਜਾਵੇ ਤੇ ਥੋੜ੍ਹੀ ਜ਼ਮੀਨਾਂ 'ਚ ਵੰਡੀ ਜਾਵੇ।
ਇਹ ਲੜਾਈ ਨੂੰ ਅਸੀਂ ਆਉਣ ਵਾਲੇ ਸਮੇਂ 'ਚ ਤੇਜ਼ ਕਰਾਂਗੇ, ਫਾਜ਼ਿਲਕੇ 'ਚ ਪਿੰਡ ਪਿੰਡ ਖੜਾਂਗੇ। ਤੇ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਆਪਣਾ ਸੰਘਰਸ਼ ਸ਼ੁਰੂ ਕੀਤਾ ਹੋਇਆ ਸੰਗਰੂਰ 'ਚ, D-1 ਪਿੰਡ, 923, 927 ਕਿੱਲੇ ਜ਼ਮੀਨ ਹੈ, ਉਹ ਉਹਨਾਂ ਗਰੀਬਾਂ 'ਚ ਵੰਡੀ ਜਾਵੇ। ਉਹਨਾਂ ਨੂੰ ਜਿਨ੍ਹਾਂ ਨੇ ਬੇਗਮਪੁਰਾ ਬਣਾਉਣ ਗਏ ਸੀਗੇ, ਉਹ 300 ਪਰਿਵਾਰ ਦੀ ਸ਼ਨਾਖਤ ਕੀਤੀ ਸੀ ਉਹਨਾਂ ਨੇ, ਉਹ 300 ਪਰਿਵਾਰ ਦੇ ਵਿੱਚ 3-3 ਕਿੱਲੇ ਸਾਰਿਆਂ ਨੂੰ ਉਹ ਜ਼ਮੀਨ ਦਿੱਤੀ ਜਾਵੇ, ਉਹਨਾਂ ਨੂੰ ਉੱਥੇ ਵਸਾਇਆ ਜਾਵੇ। ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਭਗਵੰਤ ਮਾਨ ਨੇ, ਇਹਦਾ ਮਤਲਬ ਭਗਵੰਤ ਮਾਨ ਦਾ ਮਜ਼ਦੂਰਾਂ ਨਾਲ, ਕਿਸਾਨਾਂ ਨਾਲ ਕੋਈ ਨਾਤਾ ਨਹੀਂ ਹੈ। ਦੂਜੀ ਗੱਲ ਅਸੀਂ ਭਗਵੰਤ ਮਾਨ ਨੂੰ ਇਹ ਕਹਿੰਦੇ ਆ ਕਿ 24,311 ਕਿੱਲੇ ਜਿਹੜੀ ਲੁਧਿਆਣੇ ਦੇ ਵਿੱਚ ਜ਼ਮੀਨ ਐਕਵਾਇਰ ਕਰਕੇ ਤੂੰ ਅਰਬਨ ਅਸਟੇਟ ਬਣਾਉਣ ਦੀ ਗੱਲ ਕਰ ਰਿਹਾ, ਉਹ ਆਪਣੀ ਨੀਤੀ ਵਾਪਸ ਲੈ ਜਾ, ਤੇਰੇ ਪੈਰਾਂ ਥੱਲੇ ਅੱਗ ਬਾਲ ਦਿਆਂਗੇ ਆਉਣ ਵਾਲੇ ਦਿਨਾਂ 'ਚ। ਜਿਹੜੇ ਹੋਰ ਨਾਲ ਪੰਜ ਸ਼ਹਿਰ, ਫਿਰੋਜ਼ਪੁਰ, ਮੋਗਾ, ਹੋਰ ਮੁਹਾਲੀ ਵਗੈਰਾ, ਹੋਰ ਜਿਹੜੇ ਸ਼ਹਿਰਾਂ 'ਚ ਜ਼ਮੀਨ ਐਕਵਾਇਰ ਕਰਨ ਦੀ ਗੱਲ ਕਰ ਰਹੇ ਜੋ, ਸਾਰੀ ਤੁਸੀਂ ਲੁੱਟ ਦੀ ਨੀਤੀ ਬਣਾਈ ਹੋਈ ਆ। ਇਹ ਉਜਾੜ ਕੇ ਖੜਨੇ ਕਿੱਥੇ ਆ? ਇਹ ਕੰਕਰੀਟ ਦੇ ਜੰਗਲ ਬਣਾ ਕੇ ਇਹ ਕਿਹੜਾ ਵਿਕਾਸ ਹੋ ਰਿਹਾ ਪੰਜਾਬ ਦਾ? ਪਾਣੀ ਗੰਦਾ ਕਰਕੇ, ਲੋਕਾਂ ਨੂੰ ਬਿਮਾਰ ਕਰਕੇ ਕਿਹੜਾ ਵਿਕਾਸ ਹੋ ਰਿਹਾ? ਇਹ ਜੇ ਲੋਕਾਂ ਨੂੰ ਆਪਣੇ ਪਿੰਡ ਉਜਾੜ ਦੇਣੇ, ਮੰਨ ਲਓ ਪਿੰਡ ਉਜਾੜ ਕੇ ਤੇ ਸ਼ਹਿਰਾਂ ਨੂੰ ਧੱਕ ਦੇਣਾ, ਲੇਬਰ 'ਚ ਤਬਦੀਲ ਕਰ ਦੇਣਾ ਸਾਰਿਆਂ ਨੂੰ, ਇਹ ਕਿਹੜਾ ਵਿਕਾਸ ਹੈ ਭਗਵੰਤ ਮਾਨ? ਇਹ ਸਾਨੂੰ ਮਨਜ਼ੂਰ ਨਹੀਂ ਹੈਗਾ, ਅਸੀਂ ਨਾ ਇਹ ਹੋਣ ਦੇਣਾ ਈ। ਆਪਣੀ ਨੀਤੀ ਵਾਪਸ ਲੈ ਜਾ ਤੇ ਤੇਰਾ ਹਾਲ ਆਉਣ ਵਾਲੇ ਦਿਨਾਂ 'ਚ ਬਹੁਤ ਬੁਰਾ ਹੋਣਾ ਈ। ਅਸੀਂ ਇਹ ਚੇਤਾਵਨੀ ਦਿੰਦੇ ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਆਉਣ ਵਾਲੇ ਦਿਨਾਂ 'ਚ ਫੈਸਲੇ ਕਰਾਂਗੇ, ਕਰਾਂਗੇ ਐਲਾਨ ਵੱਡੇ। ਤੇਰੇ ਕੋਲ ਤੇਰੇ MLA ਨੇ, ਮੰਤਰੀਆਂ ਨੇ ਟਰਾਲੀਆਂ ਚੋਰੀ ਕੀਤੀਆਂ, ਸਿਲੰਡਰ ਚੋਰੀ ਕੀਤੇ ਆ, ਬਿਸਤਰੇ ਚੋਰੀ ਕੀਤੇ ਆ, ਭਾਂਡੇ ਚੋਰੀ ਕੀਤੇ ਆ, ਤੰਬੂ ਢਾਏ ਆ, ਪੁੱਟੇ ਆ, ਸਟੇਜਾਂ ਢਾਈਆਂ ਵਾ, ਸਾਰੇ ਹਿਸਾਬ ਲੈਣੇ ਆ ਤੇਰੇ ਤੋਂ। ਉਹ ਹਿਸਾਬ ਕਰਨੇ ਆ, ਇੱਕ ਇੱਕ ਹਿਸਾਬ ਕਰਨਾ ਤੇਰੇ ਨਾਲ, ਅਸੀਂ ਭੁੱਲਣ ਵਾਲੇ ਨਹੀਂ ਹੈਗੇ। ਇਸ ਤੋਂ ਇਲਾਵਾ ਸਾਡੀ ਜਥੇਬੰਦੀਆਂ ਵੱਲੋਂ ਫੈਸਲਾ ਵਾ, ਫੋਰਮਾਂ ਵੱਲੋਂ, ਕਿਸੇ ਵੀ MLA ਨੂੰ ਪਿੰਡ ਚ ਆਉਣ ਤੇ ਸਵਾਲ ਪੁੱਛੇ ਜਾਣਗੇ ਤੇ ਕਾਲੇ ਝੰਡੇ ਵਿਖਾਏ ਜਾਣਗੇ। ਉਹ ਵੀ ਫੈਸਲਾ ਸਾਡੇ ਫਾਜ਼ਿਲਕੇ ਦੇ ਵਿੱਚ ਇਹ ਲਾਗੂ ਕਰਨਗੇ ਸਾਡੇ ਸਾਰੇ ਭਰਾ, ਸਾਡੇ ਆਗੂ ਸਾਹਿਬਾਨ, ਤੇ ਚੜ੍ਹਦੀ ਕਲਾ ਨਾਲ ਆਪਣੇ ਘਰਾਂ ਨੂੰ ਚਲਾਉਂਦੇ ਹੋਏ, ਆਪਣੇ ਘਰਾਂ ਦੇ ਕੰਮ ਕਾਰ ਕਰਦੇ ਹੋਏ, ਸਾਰੇ ਕਿਰਤੀ ਲੋਕ ਹੈ, ਲੇਬਰ ਵਾਲੇ ਆ ਬਹੁਤੇ, ਇਹ ਆਪਣੇ ਘਰਾਂ ਨੂੰ ਚਲਾਉਂਦੇ ਹੋਏ ਸਮਾਜ ਵਾਸਤੇ ਆਪਣਾ ਟਾਈਮ ਕੱਢ ਕੇ ਵੱਧ ਤੋਂ ਵੱਧ ਕੰਮ ਕਰਨਗੇ। ਜੋ ਗੁਰੂ ਸਾਹਿਬ ਨੇ ਆਖਿਆ ਕਿ ਮੇਰਾ ਸਿੰਘ ਆਪਣੀ ਰਾਖੀ ਆਪ ਕਰੂਗਾ, ਡਿੱਗੇ ਢੱਠੇ ਦੀ ਬਾਂਹ ਫੜੂਗਾ, ਗ੍ਰਸਤ ਚਲਾਉਂਦਿਆਂ ਹੋਇਆਂ ਸਮਾਜ ਨੂੰ ਵੀ ਬਚਾਉਣ ਦਾ ਕੰਮ ਕਰੂਗਾ, ਉਹਦੇ ਆਧਾਰ ਤੇ ਕੰਮ ਕਰਨਗੇ, ਆਪਣੀ ਹੋਂਦ ਤੇ ਆਪਣੀ ਹਸਤੀ ਦੀ ਲੜਾਈ ਜਿਹੜੀ ਆ ਉਹ ਲੜਨਗੇ, ਜਿੱਤਣਗੇ, ਹਰ ਹਾਲ ਜਿੱਤਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।